ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਆਪਣੇ ਬਾਬਲ ਦੀ ਯਾਦ ਵਿੱਚ ਇੱਕ ਕਵਿਤਾ ਲਿਖੀ ਹੈ, ਜੋ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ। ਦਿਲ ਨੇ ਸੀ ਜੋ ਖਾਬ ਸੰਜੋਏ, ਉਹ ਇੱਕ ਇੱਕ ਕਰਕੇ ਢਹਿ ਗਏ। ਹੰਝੂ ਮੇਰੀਆਂ ਅੱਖਾਂ ਦੇ ਸੈਲਾਬ ਬਣ ਕੇ ਵਹਿ ਗਏ। ਪਿਤਾ ਦੀ ਮੌਤ ਤੇ ਦੁੱਖ ਮਾਂ ਦਾ ਨਹੀਂ ਦੇਖ ਹੋਇਆ। ਜੀਵਨ ਬਣਿਆ ਭਾਂਬੜ ਅੱਗ ਦਾ, ਨਹੀਂ ਸੇਕ ਹੋਇਆ। ਬਚਪਨ ਵਿੱਚ ਹੀ ਸਿਰ ਤੋਂ ਪਿਓ ਦਾ ਸਾਇਆ ਗਿਆ। ਪੂਰੀ ਜ਼ਿੰਦਗੀ ਬਾਬਲ ਦਾ ਪਿਆਰ ਨਾ ਪਾਇਆ ਗਿਆ। ਦੁੱਖ ਤਕਲੀਫਾਂ ਸਹਿ ਕੇ ਮਾਂ ਨੇ ਸਾਨੂੰ ਪਾਲਿਆ। ਆਪਣੀ ਜ਼ਿੰਦਗੀ ਦਾ ਕੀਮਤੀ ਹਿੱਸਾ ਸਾਡੇ ਉੱਤੇ ਬਹਾਲਿਆ। ਅਹਿਸਾਸ ਨਾ ਹੋਣ ਦਿੱਤਾ ਮਾਂ ਨੇ ਅੱਖਾਂ ਦੀ ਨਮੀ ਦਾ। ਫਿਰ ਕਦੇ ਨਾ ਖੱਲਿਆ ਦੁੱਖ ਬਾਬਲ ਦੀ ਕਮੀ ਦਾ। ਫਿਰ ਵਾਰੀ ਆਈ ਬਾਬਲ ਦੀ ਪੱਲਾ ਫੜਾਉਣ ਦੀ, ਧੀ ਦੇ ਵਿਆਹ 'ਤੇ ਇਹ ਖਾਸ ਰਸਮ ਪੁਗਾਉਣ ਦੀ। ਫਿਰ ਅਰਸੇ ਬਾਅਦ ਯਾਦ ਆਇਆ ਆਇਆ ਬਾਬਲ, ਢਿੱਡੋਂ ਭੁੱਬਾਂ ਨਿਕਲੀਆਂ, ਕਿੱਥੋਂ ਲਿਆਵਾਂ ਰੂਹਾਂ ਚਿਰਾਂ ਤੋਂ ਵਿਛੜੀਆਂ। ਭੁੱਬਾਂ ਮਾਰ ਮਾਰ ਅੰਦਰੋਂ ਅੰਦਰੀ ਦਿਲ ਰੋਇਆ, ਮੇਰੇ ਇਸ ਦਰਦ ਦਾ ਅਹਿਸਾਸ ਕਿਸੇ ਨੂੰ ਨਾ ਹੋਇਆ। ਪਰ ਕੋਲ ਬੈਠੀ ਮਾਂ ਮੇਰੀ ਦੇ ਅੱਖਾਂ ਵਿੱਚ ਸੈਲਾਬ ਸੀ, ਉਸ ਨੂੰ ਮੇਰੇ ਹਾਲ ਦਾ ਅਹਿਸਾਸ ਸੀ। ਰਸਮ ਤਾਂ ਪੂਰੀ ਹੋ ਗਈ, ਪੱਲਾ ਫੜਾਇਆ ਚਾਚਿਆਂ ਤਾਇਆਂ। ਕਈ ਸਾਲ ਬੀਤ ਗਏ, ਅੱਜ ਫਿਰ ਬਾਬਲ ਦਾ ਚੇਤਾ ਆਇਆ, ਅੱਜ ਫਿਰ ਬਾਬਲ ਦਾ ਚੇਤਾ ਆਇਆ। ਆਪਣੇ ਦਿਲ ਦੇ ਦਰਦ ਨੂੰ ਤੁਹਾਨੂੰ ਕਵਿਤਾ ਰਾਹੀਂ ਸੁਣਾਇਆ। ਦੁਆ ਕਰਦੀ ਹਰਦੀਪ ਧਾਲੀਵਾਲ, ਅਗਲੇ ਜਨਮ ਵਿੱਚ ਪਿਤਾ ਦਾ ਸਾਥ ਨਾ ਵਿਛੜੇ, ਜੋ ਇਸ ਜਨਮ ਭੁੱਬਾਂ ਮਾਰ ਹੰਢਾਇਆ। ਕਈ ਸਾਲ ਬੀਤ ਗਏ, ਅੱਜ ਫਿਰ ਬਾਬਲ ਦਾ ਚੇਤਾ ਆਇਆ। ਆਪਣੇ ਦਿਲ ਦੇ ਦਰਦ ਨੂੰ ਤੁਹਾਨੂੰ ਕਵਿਤਾ ਰਾਹੀਂ ਸੁਣਾਇਆ। ਧੰਨਵਾਦ। ਜੇ ਕਵਿਤਾ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਨਾ।